ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਮੁਕਤਸਰ ਜ਼ਿਲ੍ਹੇ ਦਾ ਮਾਣਮੱਤਾ ਨਗਰ ਆ ਪਿੰਡ ਹਰੀਕੇ ਕਲਾਂ। ਹਰੀਕੇ ਕਲਾਂ ਪਿੰਡ ਦਾ ਜਦੋਂ ਨਾਮ ਆ ਜਾਵੇ ਤਾਂ ਫਿਰ ਮਿੱਤਰੋ ਪਸ਼ੂ ਪਾਲਣ ਕਿੱਤੇ ਦੇ ਵਿੱਚ ਬਰੀਡ ਲੈਵਲ ਦੇ ਉੱਤੇ ਜਾਨਵਰਾਂ ਦੀ ਬਿਊਟੀ ਦੇ ਵਿੱਚ ਕਮਾਲ ਦੇ ਜਾਨਵਰ ਲਿਆਉਣ ਵਾਲਾ ਬਾਈ ਜੀਵਨ ਆਪਣੇ ਨਾਲ ਅੱਜ ਮੌਜੂਦ ਹੋਊਗਾ। ਮਿੱਤਰੋ, ਇਸ ਟਾਈਮ ਆਪਾਂ ਬਾਈ ਜੀਵਨ ਦੇ ਫਾਰਮ ਦੇ ਉੱਤੇ ਮੌਜੂਦ ਆ। ਜਾਨਵਰ ਤੁਹਾਨੂੰ ਸੱਤ ਵਿਖਾਵਾਂਗੇ ਫੇਰ ਮਿੱਤਰੋ, ਅੱਜ ਟੌਪ ਤੋਂ ਟੌਪ ਗਾਂ ਅੱਜ ਫੇਰ ਤੁਹਾਡੇ ਲਈ ਹੋਊਗੀ। ਇੱਕ ਗੱਲ ਹੋਰ ਦੱਸ ਦੇਵਾਂ ਬਈ, ਨਵਾਂ ਫਾਰਮ ਬਣਾ ਲਿਆ, ਖੁਰਲੀਆਂ ਬਣ ਗਈਆਂ, ਓਕੇ ਦੀ ਰਿਪੋਰਟ ਹੋ ਗਈ ਹੈ, ਕਿਸੇ ਪਾਸੇ ਨਾ ਜਾਇਓ। YouTube ਦੇ ਉੱਤੇ ਜੀਵਨ ਬਾਈ ਦਾ ਨੰਬਰ ਚੱਲੀ ਜਾਂਦਾ, ਬਸ ਚੱਕ ਲਓ ਬਾਈ ਮਿੱਤਰੋ, ਤੁਹਾਨੂੰ ਸਾਰੀ ਸਿੱਖਿਆ ਹੀ ਮਿਲ ਜੂਗੀ ਵੀ ਕਿਹੋ ਜਿਹਾ ਜਾਨਵਰ ਅਪਣਾਓ ਨਾ ਅਪਣਾਓ। ਆਓ ਮਿਲਦੇ ਆ ਬਾਈ ਦੇ ਨਾਲ, ਕਰਦੇ ਗੱਲਬਾਤ ਆਪਾਂ। ਸਤਿ ਸ਼੍ਰੀ ਅਕਾਲ ਜੀਵਨ ਬਾਈ, ਕੀ ਹਾਲ ਚਾਲ ਆ ਜੀ?
ਸਤਿ ਸ੍ਰੀ ਅਕਾਲ ਬਾਈ, ਹੋਰ ਸਰ ਬਈ?
ਠੀਕ ਠਾਕ ਆ ਮਹਾਰਾਜ ਜੀ?
ਹਾਂ, ਵਧੀਆ ਵਧੀਆ ਬਾਈ, ਤੁਸੀਂ ਸੁਣਾਓ?
ਸਿਹਤਾਂ ਪਰਿਵਾਰ ਸੁਣਾਓ?
ਮੈਂ ਨਾ ਸਾਰੇ ਤੰਦਰੁਸਤ।
ਚਲੋ ਸ਼ੁਕਰ। ਅੱਛਾ, ਸਭ ਤੋਂ ਪਹਿਲਾਂ ਆਪਣੀ ਪਹਿਲਾਂ ਵਾਲੀ ਵੀਡੀਓ ਦਾ ਕੀ ਰਿਹਾ ਰਿਸਪੌਂਸ ਬਾਈ?
ਬਹੁਤ ਵਧੀਆ ਬਾਈ।
ਸਾਰੇ ਵੇਖੇ ਸੀ?
ਮੈਂ ਨਾ ਬੱਲੇ ਬੱਲੇ ਹੋ ਗਈ ਮਹਾਰਾਜ ਦੀ ਕਿਰਪਾ ਨਾਲ।
ਹੋ ਗਈ, ਬਹਿ ਜਾ ਬਹਿ ਜਾ। ਚਲੋ ਸ਼ੁਕਰ ਆ ਰੱਬ ਦਾ ਜੀ। ਅੱਛਾ ਜੀਵਨ ਬਾਈ, ਅੱਜ ਜਾਨਵਰ ਫੇਰ ਆਪਣੇ ਕੋਲੇ ਸਟਾਰ ਆ ਹਨਾ, ਤੇ ਆਪਾਂ ਸ਼ੁਰੂਆਤ ਅੱਜ ਤੇਰੇ ਤੋਂ ਹੀ ਦੱਸ ਕਿਹੜੀ ਤੋਂ ਕਰਾਉਣੀ ਅੱਗੇ ਮੈਂ ਕੀਤੀ ਸੀ ਪਿਛਲੀ ਵਾਰੀ, ਅੱਜ ਤੂੰ ਦੱਸ।
ਹਾਂਜੀ ਹਾਂਜੀ, ਸਾਰੇ ਜਾਨਵਰ। ਨਹੀਂ ਨਹੀਂ, ਜਿਹੜੀ ਤਾਂ ਤੁਹਾਨੂੰ ਚੰਗਾ ਲੱਗਦਾ।
ਕਾਲੀ ਵੈੜ ਤੋਂ ਚੱਲ ਅੱਜ, ਠੀਕ ਆ ਬਾਈ।
ਕੋਈ ਨਹੀਂ, ਕਾਲੀ ਕਰ ਲਓ ਜੀ, ਕੋਈ ਗੱਲ
ਪਹਿਲਾਂ ਤਾਂ ਜੀਵਨ ਬਾਈ ਐ ਗੱਲ ਵੀ ਇਹਦਾ ਕਿੰਨਵਾਂ ਸੂਆ ਵਾ?
ਨਹੀਂ। ਪਹਿਲਾ ਸੂਆ ਬਾਈ।
ਪਲੂਣੀ ਆ, ਕਿਆ ਬਾਤ ਆ, ਦੋ ਦੰਦ ਦਾ।
ਹਾਂਜੀ ਹਾਂਜੀ ਹਾਂਜੀ, ਦੋ ਦੰਦ ਦਾ। ਹਾਂਜੀ ਹਾਂਜੀ।
ਦਿਨ ਕਿੰਨੇ ਕੁ ਲੈ ਜੂਗੀ ਜੀਵਨ ਬਾਈ?
ਦਿਨ ਅਜੇ ਹਫਤਾ ਲੈ ਜੂਗੀ ਸਰਵੇ ਬਾਈ।
ਹਫਤਾ ਲੈ ਜੂਗੀ।
ਹਾਂਜੀ ਹਾਂਜੀ।
ਕੱਢਿਓ ਬਾਹਰ ਨੂੰ ਬਾਈ, ਤੋਰੀ ਮਾਰ।
ਬਾਹਰ ਕੱਢੀ ਤੇ ਆਰਾਮ ਆਰਾਮ ਨਾਲ ਬੈਠ ਨੂੰ।
ਫੇਸ ਫੂਸ ਦੀ ਬਹੁਤ ਕੁਆਲਿਟੀ ਚੰਗੀ ਆ।
ਮੈਂ ਨਾ ਕਿਹੜੀਆਂ ਗੱਲਾਂ ਬਾਈ, ਇਹੋ ਜਿਹਾ ਜਗਾੜ ਬੱਚੀ ਨਾ, ਸਾਰਾ ਕੁਛ ਹੀ ਯਾਰ ਕੋਈ ਐ ਐ ਲੈ ਐ ਐ ਇੱਧਰ।
ਥਣ ਥੁਣ ਬਹੁਤ ਚੰਗਾ ਲੱਗਾ। ਕਿੰਨਾ ਦੁੱਧ ਦੇ ਐਂ ਹੀ ਲੈ ਜੂ, ਕਿੰਨਾ ਦੁੱਧ ਦੇ ਜੂਗੀ ਬਾਈ?
ਦੁੱਧ ਯਾਰ ਜੇ ਚੰਗੀ ਸੇਵਾ ਵਾਲਾ ਆਇਆ ਤਾਂ ਦੁੱਧ 14 ਕਿਲੋ ਟਾਈਮ ਦਾ ਵੱਛੀ ਦਿਓ।
28 ਕਿਲੋ ਦੇ ਜੂ ਹਨਾ, 27, ਚਲੋ 25 26 ਤੋਂ ਤਾਂ ਜਾਂਦੀ ਨਹੀਂ ਯਾਰ।
ਹਾਂ, ਵੱਛੀ ਬਾਕੀ ਵੇਖ ਲਾ ਤੂੰ ਕਿਹੋ ਜਿਹਾ, ਹਾਂ ਕਿਹੋ ਜਿਹਾ ਬੱਚਾ ਦਾ ਵੇਖ ਲਾ ਤੂੰ ਕੈਸਾ ਜਾਨਵਰ ਹੈ।
ਬਾਕੀ ਪ੍ਰਮਾਤਮਾ ਨੇ ਨਾ ਹਰ ਰੰਗ ਹੀ ਚੁਣ ਚੁਣ ਕੇ ਲਾਇਆ ਹਨਾ।
ਘੜ ਘੜ ਕੇ ਚੱਹਣ ਲਾਏ ਆ, ਹਾਂ।
ਹਾਂ ਨਹੀਂ ਚੀਜ਼ ਆ ਯਾਰ, ਜਾਤ ਵੀ ਬਹੁਤ ਆ ਬੱਚੀ ਦੀ, ਬਿਊਟੀ ਵੀ ਬਹੁਤ ਆ ਹਨਾ।
ਹਾਂ, ਫੁੱਲ ਕੁਆਲਿਟੀ ਦੀ ਕੋਈ।
ਇਹੋ ਜਿਹੀਆਂ ਗਾਈਆਂ ਪਾਈਆਂ ਹੁਣ ਬਾਈ ਫਾਰਮ ਦੇ ਵਿੱਚ ਕਿਵੇਂ ਫਾਰਮ ਫੇਲ ਹੋ ਜੂਗਾ ਹੈ।
ਹਾਂਜੀ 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 ਹਾਂਜੀ, ਉਹੀ ਤਾਂ ਗੱਲ ਐ ਗਿੜ ਗਿੜ ਦੀ ਵੇਖੀ ਹੈ।
ਵੇਖੋ ਤੁਰਦੀ ਨਾ ਭਲਵਾਨੋਂ, ਲੈ ਜਾ ਬਈ। ਗਿਆ ਥਣ ਦੀ ਦੂਰੀ, ਥਣ ਦੀ ਮਜ਼ਬੂਤੀ। ਫਿਰ ਇੱਕ ਗੱਲ ਹੋਰ ਆ, ਹਜੇ ਦਿਨ ਕਿੰਨੇ ਦੱਸਿਆ ਸੀ ਇਹਦੇ?
ਹਜੇ ਹਫਤਾ ਲੈ ਜੂਗੀ ਬਾਈ ਸਰ।
ਹਫਤਾ। ਇਹਦਾ ਵੀ ਰਿਕਾਰਡ ਦਵਾਂਗੇ ਬਈ ਆਪਾਂ, ਠੀਕ ਹੈ, ਲਿਖਤੀ ਰੂਪ 'ਚ ਹੀ ਦਵਾਂਗੇ।
ਸਾਰਾ ਸਾਰਾ ਆਪਾਂ ਲਿਖਾ ਲਿਖਤੀ ਰੂਪ ਲਿਆਏ ਹਾਂ। ਹਾਂਜੀ ਹਾਂਜੀ।
ਅੱਛਾ, ਇਹਦਾ ਕੀ ਰੇਟ ਰਹੂਗਾ ਮਹਾਰਾਜ?
ਬਸ ਟਾਟਾ ਬਾਟਾ ਵਾਲਾ 1.5 ਰਹੂਗਾ ਸਰਵੇ ਬਾਈ।
1.5 ਦੀ ਦੇਣੀ ਆ, ਮਾਣ ਤਾਣ ਥੋੜਾ ਬਹੁਤਾ ਮੌਕੇ ਛੋਟ ਛੱਪਾ ਹੀ ਹੋਊਗਾ ਹਨਾ, ਆਪਣਾ ਅੱਗੇ ਵੀ ਭਾਅ ਇਹੋ ਜਿਹਾ ਸੀ।
ਹਾਂਜੀ ਹਾਂਜੀ। ਹਾਂ, ਬਸ ਮਾਨ ਤਾਨ ਕਰਦੇ ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਇਹੋ ਜਿਹੀ ਇਹੋ ਜਿਹੀ ਗਲਤ ਗੱਲ ਨਹੀਂ ਪਾਉਂਦੇ ਆਪਾਂ ਯਾਰ।
ਨਹੀਂ ਠੀਕ ਆ ਬਾਈ। ਅੱਛਾ, ਇਹ ਹੋ ਗਿਆ ਪਹਿਲੇ ਨੰਬਰ ਤੇ ਨਗੀਨਾ ਬਾਈ। ਦੋ ਨੰਬਰ ਤੇ ਗਾਂ ਜਿਹੜੀ ਬਈ ਆ, ਠੀਕ ਹੈ ਜੀ,
ਹਾਂਜੀ ਹਾਂਜੀ। ਦੂਜਾ ਸੂਆ ਬਾਈ, 30 ਕਿਲੋ ਦੁੱਧ ਵੈੜ ਨੇ ਪਾਇਆ।
30 ਕਿਲੋ
ਹਾਂ, ਗੱਭਣਾ ਜਮਾਂ ਠੋਕਰਾਂ ਤੇ ਆ।
ਠੋਕਰਾਂ ਦੀ ਤਿਆਰੀ ਤੇ ਹੀ ਹੈ ਹਨਾ।
ਹਾਂ, ਬਸ ਕੋਈ ਰਾਤ ਨੂੰ ਸੂਪੇ, ਕੱਲ ਸੂਪੇ, ਭਲਾ ਸ਼ਾਮ ਨੂੰ ਸੂਪੇ।
ਹਾਂ ਹਾਂ, ਲੇਵਾ ਲੂਆ ਇਹਨੂੰ ਵੀ ਬੜਾ ਚੰਗਾ ਲੱਗਾ ਬਾਈ, ਕੱਦ ਕੁੱਦ ਵੀ ਬਹੁਤ ਆ ਕਰਮ ਵਾਲੀ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ, ਕੋਈ ਟਿਕਾਣਾ ਫੁੱਲ ਫੁੱਲ ਵੱਡਾ ਕੱਦ ਆ ਜੀ, ਇਹ ਫੁੱਲ ਹਾਈਟ।
ਨਹੀਂ ਠੀਕ ਆ ਬਾਈ, ਵੇਖੋਗੇ ਮਿੱਤਰੋ। ਬਾਕੀ ਪੈਰਾਂ ਪੂਰਾਂ ਤੋਂ ਪੱਕੀ ਹੋਵੇ ਗਾਂ ਯਾਰ ਹਨਾ।
ਹਾਂ, ਨਹੀਂ ਨਹੀਂ, ਲੋਹੇ ਤੇ ਲਕੀਰ ਆ ਯਾਰ, ਕਹੇਗਾ
ਹਾਂ ਵੇਖੋ ਬਾਈ। ਲਿਆ ਮੋੜ ਲਿਆ ਬਾਈ, ਭਲਵਾਨਾਂ ਵਾਂਗੂ ਤੁਰਦੀ ਆ ਹਨਾ ਬਾਈ।
ਮੋੜ ਲਿਆ। ਹਾਂਜੀ ਹਾਂਜੀ।
ਨਹੀਂ ਠੀਕ ਹੈ ਯਾਰ, ਓਕੇ ਆ ਜਮਾਂ ਬਾਈ। ਆਹ ਇਹ ਇੰਡੀਆ ਚੀਜ਼ ਯਾਰ, ਤਾਂ ਨਿਗਾਹ ਹੀ ਨਹੀਂ ਪਈ ਮੇਰੀ ਤਾਂ।
ਮੈਂ ਕੋਈ
ਨਹੀਂ ਠੀਕ ਹੈ ਯਾਰ, 30 ਕਿਲੋ ਦੁੱਧ ਦੀ ਮਾਲਕਣ ਹੈ।
ਕਿਤੇ ਹੱਥ ਧਰਾਈ ਨਹੀਂ ਬਰੀਕੀ। ਉੱਪਰ ਜਾਊਗੀ, 30 ਕਿਲੋ ਦਿੱਤਾ ਵੈੜ ਨੇ ਦੁੱਧ ਐ ਕੰਡੇ ਜੋ ਮੈਂ ਦੁੱਧ 34-35 ਕਿਲੋ ਦੇਊ।
ਇਹਦਾ ਵੀ ਰਿਕਾਰਡ ਮਿਲੂਗਾ ਪ੍ਰੋਪਰ, ਇਹਦਾ ਵੀ ਲਿਖਤੀ ਰਿਕਾਰਡ ਹੀ ਆ।
ਹਾਂਜੀ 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 ਹਾਂਜੀ।
ਠੀਕ ਹੈ ਬਈ, ਇਹਦਾ ਫਿਰ ਕਾਟੇ ਬਾਟੇ ਕਿੰਨੇ ਦੇ ਕਰ ਦਈਏ?
ਬਸ ਇੱਕ ਟਾਟਾ ਬਾਟਾ ਹੀ ਇੱਕ 30 ਦੀ ਹੋਊਗੀ, 30,000 ਦੀ।
1,30,000 ਰੁਪਏ ਦੀ।
ਹਾਂ, ਮੁੱਲ ਜਿੰਨਾ ਮਰਜ਼ੀ ਕਰਾ ਲਓ।
ਜੇ ਆਪਾਂ ਜੋੜਾ ਲੈਣਾ ਹੋਵੇ, ਇੱਕ ਇਹ ਪਲੂਣ ਬੱਚੀ ਤੇ ਇੱਕ ਇਹ, ਦੋਵਾਂ ਦਾ ਬਣ ਜੂਗਾ 2,35,000।
ਬਸ 35,000 ਦੀ। ਹਾਂਜੀ।
ਠੀਕ ਹੈ ਬਈ, ਲੈ ਮਿੱਤਰੋ 2,35,000 ਦੇ ਵਿੱਚ ਤੁਹਾਨੂੰ ਦੋ ਟੌਪ ਨਗੀਨੇ ਮਿਲ ਜਾਣਗੇ ਮਿੱਤਰੋ, ਤੇ ਟਰਾਂਸਪੋਰਟ ਦਾ ਪ੍ਰਬੰਧ ਹੈਗਾ। ਪਹਿਲਾਂ ਵਾਲੀਆਂ ਗਾਈਆਂ ਵੀ ਬਾਈ ਨੇ ਦੂਰ ਹੀ ਗਈਆਂ ਆਪਣੀ ਵੀਡੀਓ ਤੇ, ਮੰਨ ਲਓ ਤੁਸੀਂ ਅਗਰ ਸਟੇਟਾਂ ਦੇ ਵਿੱਚ ਹੀ ਗਈਆਂ। ਤੇ ਆਹ ਬਾਈ ਜਿਹੜੀ
ਰਾਤ ਸੂਈ ਹੈ ਬਾਈ ਸਰ ਬਈ।
ਅੱਛਾ ਰਾਤ ਹੀ ਸੂਈ ਆ।
ਹਾਂ, ਸਾਰੀ ਜੇ ਹਜੂਰ ਦੀ ਕੰਪਲੀਟ ਆ, ਓਕੇ ਆ ਸਾਰਾ ਕੋਈ ਵੀਡੀਓ ਆਪਣੇ ਕੋਲੇ ਬਣੀ ਵੀ ਹੈ।
ਠੀਕ ਹੈ ਜੀ, ਇਹ ਵੀ ਪਹਿਲੇ ਨਹੀਂ ਆ ਬਾਈ, ਪਹਿਲਣ ਚਾਰ ਦੰਦ।
ਪਹਿਲਣ ਚਾਰ ਦੰਦ।
ਯਾਰ ਗਾਂ ਤਾਂ ਚੰਗੀ ਹੈਗੀ ਹੈਗੀ ਆ ਯਾਰ, ਪਰ ਜਿਹੜਾ ਆਹ ਜਾਨਵਰ ਆ ਗਿਆ ਨਾ ਇਹਦੇ ਮਗਰ ਯਾਰ, ਇਹਦਾ ਕੋਈ ਮੁੱਲ ਨਹੀਂ ਹੈ।
ਹਾਂਜੀ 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 ਹਾਂਜੀ। ਇਹਦਾ ਹਾਂ ਦਿੱਤਾ ਦੇ ਮੁੱਲ ਹੀ ਨਹੀਂ। ਅੱਜ 20,000 ਰੁਪਈਆ ਬੰਦਾ ਆਂਹਦਾ ਮੈਨੂੰ ਲਾ ਕੇ ਦੇ ਦਿਓ ਤੇ ਲੈ ਲਓ ਬੱਚੀ ਦਾ।
ਨਹੀਂ ਯਾਰ, ਸਾਰੀ ਚਿੱਟੀ ਵੱਛੀ ਆ ਬਾਈ, ਬਹੁਤ ਘੱਟ ਮਿਲਦੀ ਹੈ ਚਿੱਟੀ ਵੱਛੀ, ਭੂਰੇ ਕੰਨਾਂ ਦੇ ਵਿੱਚ, ਕਾਲੇ ਕੰਨਾਂ ਦੇ ਵਿੱਚ ਤਾਂ ਆਮ ਮਿਲ ਜੂ।
ਹਾਂ, ਅੱਖਾਂ ਕਾਲੀਆਂ, ਲਾਲ ਆ, ਹਾਂ ਜਮਾਂ ਲਾਲ ਰਹੀ ਨਾਲ ਕਹਿੰਦਾ ਗੁਲਾਬੀ ਥਾਣਾ।
ਹਾਂ ਹਾਂ, ਇਹਨੂੰ ਬਾਹਰ ਕਢਾਵਾਂਗੇ ਦੀਪ, ਆ ਜਾ ਕਰੀ ਬੈੜ ਵਿਖਾ ਦਈਏ ਆਪਾਂ ਬਾਈ।
ਹਾਂ, ਐ ਲੈ ਜਾ, ਲਿਆ ਔਰ ਬੱਚੀ ਲਿਆ ਪੁੱਤ ਕੱਢ ਕੇ।
ਉਹਨਾਂ ਚਿਰ ਤੂੰ ਵੱਛੀ ਖੋਲ ਜਾ ਕੇ। ਠੀਕ ਆ ਬਾਈ, ਆ ਲੈ। ਬੜੀ ਚੰਗੀ ਵੱਛੀ ਆ ਯਾਰ ਹਨਾ। ਹੁਣ ਤਾਂ ਬੋਲਾ ਕੱਢਤਾ ਹੋਣਾ ਬਾਈ।
ਬਹੁਤ ਵਧੀਆ ਬੌਲਾ ਕੱਢਿਆ, ਬੌਲਾ ਕੱਢਿਆ, 7-8 ਲੀਟਰ ਬੌਲਾ ਕੱਢਿਆ।
ਕੱਢਤਾ।
ਹਾਂ, ਰਾਤ 12 ਵਜੇ ਸੂਈ ਸੀ ਰਾਤ, ਦੁੱਧ 28 ਕਿਲੋ ਦੇ ਦੂਗੀ ਬੈਠ ਆਰਾਮ ਨਾਲ।
ਦੇ ਦੂਗੀ ਦੁੱਧ ਯਾਰ ਬਾਈ ਕਿੰਨਾ ਤੇਰੇ ਸਾਹ ਦੇ ਦੂਗੀ ਟੌਰ ਨਾ ਵੱਛੀ, ਬਰੀਡ ਜ਼ਿਆਦਾ ਚੰਗੀ ਆ ਹਨਾ।
ਹਾਂ, ਬਾਕੀ ਹਾਈਟ ਬਹੁਤ ਆ, ਥਣ ਚੁਆਈ ਬਹੁਤ ਆ। ਇੱਥੇ ਰੱਖ ਲਾ ਪੁੱਤ, ਲਾ ਦੇ।
ਇੱਥੇ ਰੱਖ ਵੱਛੀ, ਹੁਣ ਕਰਾ ਮਾੜਾ ਜਿਹਾ ਦਰਸ਼ਨ।
ਹੂੰ ਹੂੰ
ਦੀਪ ਆ ਸ਼ਿਕਰੀ ਲਾ ਯਾਰ ਮੂੰਹ ਤੋਂ, ਲਾ ਦੇ ਲਾ ਦੇ, ਕੁਛ ਨੀ।
ਲਾ ਦੇ ਛਿਕਲੀ, ਛਿਕਲੀ ਲਾ ਦੇ।
ਹਾਂ ਆ ਲੈ ਹੁਣ ਵੇਖੋ ਬਾਈ, ਆਏ ਹਾਏ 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 ਹਾਏ, ਸ਼ੁਕਰ ਆ ਪਰਮਾਤਮਾ ਤੇਰਾ।
ਵੇਖ, ਦੱਸ ਦੱਸ
ਕਹਿੰਦੇ ਹੁੰਦੇ ਨਾ ਦੋ ਘੜੀਆਂ ਜਿਹਨੂੰ ਹੁਸਨ ਦਿੰਦਾ ਦਿੰਦਾ ਹੀ ਦਿੰਦਾ।
ਨਾ ਨਾ ਰੱਬ ਦੇ ਰੰਗ।
ਦੀਪ ਅੱਖ ਕਾਲੀ, ਕੰਨ ਭੂਰੇ, ਬਾਕੀ ਸਾਰੀ ਚਿੱਟੀ ਹੈ।
ਹਾਂ, ਲਾਲ ਬਲੈਕ, ਨਾਸਾਂ ਗੁਲਾਬੀ, ਥਣ ਵੀ ਗੁਲਾਬੀ।
ਕੀ ਬਾਤ ਆ ਯਾਰ, ਵਾਹ ਪਰਮਾਤਮਾ ਤੇਰਾ ਧੰਨਵਾਦ ਯਾਰ ਹਨਾ। ਇਹ ਹੁਣ ਇਹ ਵੱਛੀ ਵੈੜ ਆਪਾਂ ਦੇਣੀ ਦਾ ਗਾਂ ਵੱਛੀ ਜਾਣੀ ਹੈ ਗਿਫਟ ਦੇ ਤੌਰ।
ਹਾਂਜੀ ਹਾਂਜੀ, ਗਿਫਟ ਹੀ ਜਾਣਾ ਇਹਦਾ ਨਾਲ। ਹਾਂ, ਤੜਕੇ ਅੱਜ 20,000 ਰੁਪਈਆ ਬੰਦਾ ਦਾ ਹੀ ਲੈ ਲਓ ਤੇ ਮੈਨੂੰ ਹਾਂ ਲੈ ਜਾ।
ਹਾਂ ਹਨਾ, ਇਹ ਲੈ ਲਓ ਬਾਈ, ਦੇਣਗੇ ਬਾਈ ਦੇਣਗੇ। ਕਿੰਨੇ ਦੀ ਦੇ ਦਈਏ ਬਾਈ?
ਬਸ ਬਾਈ ਸਰਬੇ ਮੁੱਲ ਜਿੰਨਾ ਮਰਜ਼ੀ ਕਰਾ ਲਾ, 1.25 ਦੀ ਵੈੜ ਜਾਊਗੀ।
1.25 ਦੀ।
ਹਾਂਜੀ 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 ਹਾਂਜੀ।
ਕਿਆ ਬਾਤ ਆ, ਮੈਂ ਤਾਂ ਮੁੱਲ ਜ਼ਿਆਦਾ ਸੋਚਦਾ ਯਾਰ। ਨਹੀਂ ਠੀਕ ਆ। ਇਹ ਚੋਣ ਚਾਣ ਕਿਵੇਂ ਨਿਕਲਿਆ ਬਾਈ?
ਮੈਂ ਨਾ ਜੀ ਗੂਠੇ ਵਰਗੀ ਮੋਟੀ ਧਾਰ
ਇੱਕ ਗੱਲ ਹੋਰ ਆ ਬਾਈ, ਗਾਂ ਹੱਡਾਂ ਪੈਰਾਂ ਦੇ ਵਿੱਚ ਕਿੰਨੀ ਮਜ਼ਬੂਤ।
ਬਹੁਤ ਜ਼ਿਆਦੇ ਆ। ਹੁਣ ਥੋੜੀ ਜਿਹੀ ਲਿਫੜੀ ਆ ਗਾਂ ਸੂਈ ਕਰਕੇ, ਰਾਤ 12 ਵਜੇ ਸੂਈ ਸੀ, 4 ਵਜੇ ਜੇਰ ਪੈ ਗਈ।
ਬੜਾ ਜੋਬਨ ਹੋਊਗਾ ਗਾਂ ਦਾ।
ਮੈਂ ਨਾ ਕਿਹੜੀ ਗੱਲ ਕਰਦਾ।
ਇਹ ਇੱਕ 25 ਦੀ ਆ, ਇੱਕ 30 ਦੀ ਤੇ ਆ ਇੱਕ 5 ਦੀ। ਇਹ ਜੇ ਤਿੰਨੇ ਹੀ ਲੈਣੀਆਂ ਨਾ ਮਿੱਤਰੋ ਤਾਂ ਫਿਰ ਤੁਹਾਨੂੰ ਦੱਸ ਹੀ ਦਿੰਦੇ ਆ, ਰੇਟ ਬਣ ਜੂਗਾ।
ਹਾਂਜੀ ਹਾਂਜੀ,
1.35 ਸੀ ਹੁੰਦਾ ਸੀਗਾ ਦੋਵਾਂ ਦਾ 2.35 ਤੇ 1.25 ਕਿੰਨਾ ਹੋ ਗਿਆ ਬਾਈ?
360 ਹੋ ਜੀ।
3,60,000 ਰੁਪਈਆ ਤਕੋਣੀ ਦਾ ਬਣ ਗਿਆ। ਹੁਣ ਆ ਜਾਓ ਆਹ ਵੈਟ ਤੇ ਬਈ, 4 ਨੰਬਰ ਤੇ ਵੱਛੀ ਜਿਹੜੀ ਉਧਰਲੀਆਂ ਤਿੰਨ ਕੰਪਲੀਟ ਕਰਦੀ ਹੈ ਕਾਲੀ ਦੇ ਨਾਲ ਦੀ।
ਹਾਂਜੀ ਹਾਂਜੀ, ਚਾਰ ਦੰਦ ਆ ਜੀ, ਚਾਰ ਦੰਦ ਆ, ਪਲੂਣ ਵੱਛੀ ਆ।
ਇਹ ਵੀ ਪਹਿਲੇ ਨਹੀਂ ਆ।
ਹਾਂ, ਹਜੇ ਦੇਣ 14-15 ਲੈ ਜੀ।
ਲੈ ਜੀ, ਬਣੂ ਬਹੁਤ ਥੱਲੋਂ ਹਨਾ।
ਹਾਂਜੀ ਹਾਂਜੀ ਹਾਂਜੀ, ਸਾਰਾ ਕੁਛ ਹੀ ਵੈੜ ਦਾ ਬਾਹਲਾ ਚੰਗਾ। ਤੋਰ ਪੁੱਤ ਕੱਢ ਵੈੜ ਬਾਹਰ ਨੂੰ।
ਲਿਆਈ ਬਈ ਕੱਢੀ ਬਾਹਰ, ਲੋਲੀ ਪੋਲੀ ਬਹੁਤ ਆ ਨਾ।
ਓਲੀ ਬੋਲੀ ਜੜ ਜਗਾੜ ਵਾਲਾ ਸਾਫ, ਥਣਾ ਦੀ ਬਾਹਲੀ ਸੁੱਚੇ ਸਾਫ ਸੁਥਰੇ।
ਦੁੱਧ ਤਾਂ ਇਹ ਵੀ 25 ਤੋਂ ਬਾਹਰ ਚੱਲ ਜੂਗਾ।
ਆਰਾਮ ਨਾਲ, ਆਰਾਮ ਨਾਲ ਬਈ, ਆਰਾਮ ਨਾਲ। ਡਾਇਮੰਡ ਵੱਛੀ ਆ, ਲੈ ਜਾ।
ਬਾਕੀ ਅੱਗੇ ਮੌਸਮ ਆ ਇਹਨਾਂ ਦਾ ਹੁੰਦਾ। ਠੀਕ ਹੈ, ਵੇਖੋ ਕਿਹੜਾ ਵੀ ਹੁਸਨ ਹਸਨ ਪਰਮਾਤਮਾ ਨੇ ਇਹਨੂੰ ਵੀ ਕਮਾਲ ਹੀ।
ਐਵੇਂ ਕਿਹੋ ਜਿਹਾ ਥਣ, ਝੋਲੀ, ਬਰੀਡ ਅੱਛੀ ਦੀ। ਹਾਂ,
ਨਹੀਂ ਠੀਕ ਹੈ ਜੀਵਨ ਬਾਈ, ਹਨਾ?
ਹਾਂ, ਗਾਡਰ ਵਰਗਾ ਜਾਨਵਰ।
ਮੈਂ ਨਾ ਇਹ ਪੱਥਰ ਵਰਗੀ ਪਈ ਸਾਰੇ ਪਾਸੇ।
ਹਾਂਜੀ ਹਾਂਜੀ
ਪਲੂਣੀ ਹੈ।
ਹਾਂਜੀ ਹਾਂਜੀ, ਪਲੋ ਚਾਰ ਦੰਦ ਆ ਬਾਈ।
ਦੰਦੋਂ ਕਿਵੇਂ ਦੱਸਿਆ ਸੀ? ਚਾਰ ਦੰਦ ਆ।
ਹਾਂਜੀ ਹਾਂਜੀ।
ਕਿੱਥੇ ਪ੍ਰਮਾਤਮਾ ਨੇ ਨਖੇਰਾਂ ਦੇਣੀਆਂ ਹਜੇ ਬਈ ਇਹਨੂੰ, ਹਨਾ?
ਹੂੰ ਹੂੰ ਹੂੰ।
ਹਜੇ ਤਾਂ ਸ਼ੁਰੂਆਤ ਕੀਤੀ, 15 ਦਿਨ ਪਏ ਆ।
ਹਾਂਜੀ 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 ਹਾਂਜੀ।
ਇਹਦਾ ਵੀ ਰਿਕਾਰਡ ਪ੍ਰੋਪਰ? ਠੀਕ ਆ ਜੀ। ਇਹ ਕਿੰਨੇ ਦੀ ਦੇ ਦਈਏ ਜੀ?
ਬਸ ਇਹ 1.20 ਦੀ ਹੋਊਗੀ ਬਾਈ।
ਇਹ 1,20,000 ਦੀ।
ਹਾਂਜੀ ਹਾਂਜੀ, ਬਾਬਾ ਮਾਨ ਤਾਨ ਹੋ।
ਮਾਨਤਾ ਥੋੜਾ ਬਹੁਤਾ। ਠੀਕ ਆ। ਆ 5 ਨੰਬਰ ਤੇ ਬੈਠ ਜਿਹੜੀ
ਆ ਵੀ ਕੱਢੀ, ਇਹ ਦੂਜਾ ਸੂਆ ਸਰਬੇ, 28 ਕਿਲੋ ਪਹਿਲਣ ਵੈੜ ਨੇ ਦੁੱਧ ਦਿੱਤਾ ਗਰੰਟਡ।
ਜੀ, 28 ਕਿਲੋ ਪਹਿਲਾਂ ਨੇ।
ਹਾਂਜੀ ਹਾਂਜੀ।
ਦਿਨ ਕਿੰਨੇ ਪਏ ਜਾਂਦੇ ਮਹਾਰਾਜ ਜੀ?
ਦਿਨ ਹਜੇ ਮੰਨ ਕੇ ਚੱਲ 10 ਮੰਨ ਕੇ ਦਿਨ ਚ।
ਲੈ ਜੂਗੀ, ਥੱਲੋਂ ਬਹੁਤ ਹੈ ਵੀ ਹਨਾ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਝੋਲੀ ਝਾਲੀ ਦਾ ਕੋਈ ਟਿਕਾਣਾ ਹੀ ਹੈ ਨਹੀਂ ਵੈੜ ਦਾ।
ਖੁੱਲੀ ਡੁੱਲੀ ਵੈੜ ਆ ਵੀ।
ਬਹੁਤ ਖੁੱਲੀ ਡੁੱਲੀ ਬਰੀਡ, ਕਿੰਨਾ ਵਧੀਆ ਪਿਆਰਾ ਫੇਸ ਫੂਸ ਵੈੜ ਦਾ।
ਇਹਦਾ ਵੀ ਰਿਕਾਰਡ ਹੈਗਾ ਜੀ।
ਹਾਂਜੀ ਹਾਂਜੀ ਹਾਂਜੀ, ਵੇਖ ਲੇਵਾ ਨਾਲਾ।
ਠੀਕ ਹੈ। ਵੇਖੋ ਬਾਈ ਕਿ ਹਜੇ ਤਾਂ ਕੁਝ ਵੀ ਨਹੀਂ, ਸਿਰ ਚੋਂ ਪੂਣੀ ਵੀ ਨਹੀਂ ਕੱਤੀ, ਬਣਦੀ ਵੇਖੀ ਕੀ ਆ ਥੱਲੋਂ, ਹਨਾ?
ਹਾਂਜੀ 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 ਹਾਂਜੀ।
ਨਹੀਂ ਠੀਕ ਹੈ ਯਾਰ, ਇਹੋ ਜਿਹੇ ਲੇਵੇ ਆ ਨਾ ਜਿਹੜੇ ਬਾਈ ਆ, ਹੁਣ ਬਾਈ ਇਹਨਾਂ ਨੂੰ ਮਟੈਟਸ ਵਗੈਰਾ ਘੱਟ ਆਉਂਦੀ ਹੈ ਹਨਾ।
ਹਾਂ, ਨਹੀਂ ਨਹੀਂ ਆਉਂਦੀ ਨਹੀਂ, ਆਉਂਦੀ ਨਹੀਂ ਬਾਈ।
ਬਾਕੀ ਤੇਰੀ ਖਰੀਦ ਵੀ ਆਈ ਹੈ ਹਨਾ, ਤੂੰ ਜਾਨਵਰ ਨਹੀਂ ਮਾੜਾ ਚੂਜ਼ ਕਰਨਾ।
ਨਹੀਂ ਨਹੀਂ, ਹਾਂ, ਨਹੀਂ ਨਹੀਂ ਨਹੀਂ, ਉਹ ਜਿਹਾ ਆਪਾਂ ਲੈਂਦੇ ਹੀ ਨਹੀਂ।
ਇੱਕ ਗੱਲ ਹੈਗੀ ਬਾਈ, ਜਿਵੇਂ ਮੰਨ ਲਾ ਮਾੜੇ ਜਾਨਵਰ ਨੂੰ ਤੇਰਾ ਜੀ ਨਹੀਂ ਕਰਦਾ ਫਿਰ ਖਰੀਦਣ ਨੂੰ, ਹਨਾ।
ਨਹੀਂ ਨਹੀਂ ਨਹੀਂ, ਫਿਰ ਆਪਣੇ ਕੋਲੇ ਵੇਖਦਾ ਹੀ ਨਹੀਂ ਮਾੜਾ ਜਾਨਵਰ। ਅਜੇ ਬੈਠਦੇ ਨਾ ਜਿਵੇਂ ਮੰਨ ਕੇ ਚੱਲ, ਵੇਖ ਲੈ ਕਰ ਬਈ, ਦੱਸ ਐ ਕਾਗਜ਼ ਵਰਗਾ ਲੇਵਾ।
ਹੈ ਇਹਦਾ ਕੀ ਕੁਝ ਕਰਨਾ, ਕਿੰਨੀ ਖਾਲੀ ਪਈ ਆ ਬੱਚੀ ਐ ਤੁਰੂ ਬਾਈ, ਆਹ ਚੀਜ਼ ਹੀ ਬਣਨਾ ਇਹਨੇ।
ਹਾਂਜੀ ਹਾਂਜੀ ਹਾਂਜੀ। ਹਾਂ, ਆਹੀ ਆਹੀ ਬਸ। ਹਾਂਜੀ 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 ਹਾਂਜੀ।
ਹਾਂ, ਵੱਡੀ ਗਾਂ ਵਾਲਾ ਸਿਸਟਮ। ਇਹ ਕਿੰਨੇ ਦੀ ਦੇ ਦਈਏ ਜੀ?
ਬਸ ਇਹਦਾ ਵੀ ਲੈਣ ਦੇਣ 1.15 ਦੀ ਹੋਊਗੀ ਸਰ ਜੀ।
1.15 ਦੀ ਮਾਨਤਾ।
ਹਾਂਜੀ ਹਾਂਜੀ, ਹਾਂ,
ਇਹ ਜੋੜਾ ਇਹ 1.20 ਦੀ ਤੇ 1.15 ਦੀ, ਜਾਂ ਮੰਨ ਲਓ 2.35 ਬਣ, 2.35 ਇਹਨਾਂ ਦਾ ਹੋ ਗਿਆ, 2.35 ਉਹਨਾਂ ਦਾ ਹੋ ਗਿਆ, ਹਨਾ ਜੀ?
35 ਹੋ ਗਿਆ। ਹਾਂ, ਬਸ ਅੱਜ ਰੇਟ ਹੀ ਆ ਬਹੁਤ। ਹਾਂ ਹਾਂਜੀ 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 ਹਾਂਜੀ, ਤੇ ਉਹਦਾ ਹਾਂ ਉਹ ਹਾਂ, ਉਹ ਸਵਾ ਦੀ।
2.35 35 ਬਣ ਗਿਆ। ਇਹ ਜੋੜੇ 2.35 ਤੇ ਉਹ ਇੱਕ ਇਕੱਲੀ ਲਾ ਲਓ ਤੁਸੀਂ। ਹਾਂ ਅੱਛਾ, ਹੁਣ ਪਿਊਸ ਕਰ ਦੇ ਲੈ ਬਈ।
ਹਾਂਜੀ,
ਅੱਛਾ, ਆ ਇਹਦੇ ਬਾਰੇ ਦੱਸੀ ਬਈ, ਇਹ ਵੀ ਸੂਈ ਆ?
ਇਹ ਦੂਜਾ ਸੂਆ ਨਹੀਂ, ਸੂਣ ਵਾਲੀ ਹੈ ਬਾਈ ਇਹ।
ਇਹ ਸੂਣ ਵਾਲੀ ਹੈ ਨਾ।
ਹਾਂ, ਇਹ ਹਫਤਾ ਲੈ ਜੂਗੀ ਹਜੇ ਬੈਠ।
ਇਹ ਉਹ ਭਰਾਵਾ ਜਿਹਨਾਂ ਨੇ ਥੋੜੇ ਜਿਹੇ ਘੱਟ ਪੈਸੇ ਲਾਉਣੇ ਆ, ਉਹਨਾਂ ਲਈ ਵੀ ਲੈ ਕੇ ਆਉਣੀ ਪੈਂਦੀ ਆ।
ਹਾਂ ਹਾਂਜੀ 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 ਹਾਂਜੀ। ਬਾਕੀ ਸਾਫ ਸੁਥਰੀ ਲੈ, ਤਣਾ ਤੁਣਾ ਦੀ ਲਿਆ ਰਾਮ।
ਲੈ ਬਈ। ਥਣ ਥੁਣ ਚੰਗਾ। ਇਹਦਾ ਦੁੱਧ ਦਾ ਰਿਕਾਰਡ ਕੀ ਹੈ ਬਾਈ?
ਇਹਨੇ ਦੁੱਧ 22 ਕਿਲੋ ਦਿੱਤਾ ਸਰ ਬਈ।
22 ਕਿਲੋ। ਠੀਕ ਹੈ ਬਾਈ, ਠੀਕ ਹੈ ਬਾਈ।
ਹਾਂ, ਆ ਸੂਈ ਹੈ ਕੱਲ ਦੀ।
ਇਹ ਕੱਲ ਸੂਈ ਹੈ ਬਾਈ,
ਹਾਂ ਹਾਂ, ਕੱਲ ਸੂਈ, ਇਹਦੇ ਮਗਰ ਬੱਚਾ।
ਇਹਦੇ ਮਗਰ ਬੱਚਾ ਆ ਗਿਆ।
ਹਾਂਜੀ ਹਾਂਜੀ ਹਾਂਜੀ।
ਇਹ ਮਤਲਬ ਥਣ ਲੇਵੇ ਦੀਆਂ ਕੁਆਲਟੀਆਂ ਇਹਨਾਂ ਦੀਆਂ ਵੀ ਚੰਗੀਆਂ ਬਾਈ।
ਹਾਂ, ਬਹੁਤ ਚੰਗੀਆਂ, ਸਾਫ ਸੁਥਰੀਆਂ, ਵਧੀਆ।
ਇਹ ਕਿੰਨੇ ਦਾ ਜੋੜਾ ਦੇ ਦਈਏ ਬਾਈ?
ਬਸ ਫਿਰ ਇਹਦਾ ਉਹ ਨਹੀਂ ਕਰਦੇ ਕਿ ਲੰਮਾ ਚੌੜਾ, ਮੰਨ ਕੇ ਚੱਲ 1.60 ਦਾ ਬਸ ਜੋੜਾ ਦੇ ਬਸ।
ਹਾਂ, ਵੀ 80 80 ਵਾਲਾ ਭਾਅ ਬਣ ਗਿਆ।
ਹਾਂ, ਕਿਵੇਂ ਮਰਜ਼ੀ ਬਣਾ।
ਤੇ ਇਹ ਜੇ ਆ 80 ਦੀ, ਉਹ ਵੀ 80, ਉਹ 75 ਦੀ, ਇਹ 85 ਦੀ।
ਇਹ 85 ਦੀ, ਉਹ 75 ਦੀ। ਇਹ 85 ਦੀ। ਹਾਂਜੀ ਹਾਂਜੀ ਹਾਂਜੀ, ਹਾਂ ਹਾਂਜੀ ਹਾਂਜੀ।
ਬਸ ਠੀਕ ਹੈ ਬਾਈ, ਕੱਲੀ ਕੱਲੀ ਵੀ ਲੈਣ ਵਾਲਾ ਹੁੰਦਾ ਕੋਈ। ਲੈ ਵੀ ਮਿੱਤਰੋ, ਆਹ ਜਿਹੜੀ ਵੈੜ ਆ ਇਹ ਮਿਲੂਗੀ 85,000 ਦੀ, ਹਨਾ, 75 ਦੀ, ਤੇ ਉਹ ਮਿਲੂਗੀ 85,000 ਦੀ।
ਹੂੰ, ਆ 75 ਦੀ, ਹਾਂ, ਅਗਲੀ 85,000।
ਲੈ ਵੀ ਦੀਪ, ਇਹਦਾ ਬੱਚਾ ਲੈ ਲਈ ਵਿੱਚ, ਸੂਈ ਹੋਈ ਹੈ ਜਿਹੜੀ।
ਹਾਂ, ਇਹ ਸੂਈ ਹੈ ਕੱਲ ਦੀ। ਹਾਂ ਹਾਂ, ਸੂਈ ਆ, ਉਹਦਾ ਬੱਚਾ ਬੱਚਾ ਭਾਈ।
ਬੱਚਾ ਮਗਰ ਇਹਦੇ ਬੱਚਾ ਮਗਰ।
ਹਾਂਜੀ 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 ਹਾਂਜੀ
ਇਹ ਅੱਜ ਸੀ ਜਾਨਵਰ ਆਪਣੇ, ਹਨਾ ਬਾਈ। ਤੇ ਇਹ ਅੱਜ ਦੇ ਅਲਾਟ ਦੇ ਵਿੱਚ 7 ਗਾਈਆਂ ਆ ਮਿੱਤਰੋ, ਸੱਤੇ ਗਾਈਆਂ ਹੀ, ਪੰਜ ਤਾਂ ਜਮਾਂ ਐਂਡ ਵਿਖਾਤੀਆਂ ਵੀ ਲੱਖੋਂ ਬਾਹਰ ਵਾਲੀਆਂ, ਤੇ ਦੋ ਵਿਖਾਤੀਆਂ ਤੁਹਾਨੂੰ ਲੱਖੋਂ ਅੰਦਰ ਵਾਲੀਆਂ ਵੀ।
ਹਾਂਜੀ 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 ਹਾਂਜੀ।
ਕਈ ਵਾਰੀ ਮਾਤਰ ਧਮਾਤਰ ਸਾਡੇ ਵਰਗਾ ਨਾ ਬਾਈ, ਉਹ ਵੀ ਕਿਤੇ ਗੁੱਸੇ ਨਾ ਹੋ ਜਾਏ ਜੀਵਨ ਨਾਲ, ਯਾਰ ਜੀਵਨ ਮਹਿੰਗੀਆਂ ਲੈਂਦਾ, ਅਸੀਂ ਨਹੀਂ ਜਾਣਾ ਉਹਦੇ ਕੋਲੇ।
ਹਾਂ, ਨਹੀਂ ਨਹੀਂ, ਹਾਂਜੀ ਹਾਂਜੀ।
ਤੇ ਨੰਬਰ ਬਾਈ ਜੀਵਨ ਕਿੰਨਾ ਆ ਗਿਆ ਜੀ?
81949 ਜੀ, 44432।
ਇਹ 81949 44432, ਇਸ ਨੰਬਰ ਤੇ ਕਰ ਲਿਓ ਬਾਈ ਰਾਬਤਾ ਕਾਇਮ ਮਿੱਤਰੋ।
49 44432, 432। ਹਾਂਜੀ।
ਬਾਈ ਦਾ ਨੰਬਰ ਸਕਰੀਨ ਦੇ ਉੱਤੇ ਆ। ਮੁਕਤਸਰ ਇਲਾਕੇ ਦਾ ਪਿੰਡ ਆ ਹਰੀਕੇ ਕਲਾਂ, ਤੇ ਹਰੀਕੇ ਕਲਾਂ ਪਿੰਡ ਦੇ ਵਿੱਚ ਬਾਈ ਜੀਵਨ ਵਪਾਰ ਦੇ ਵਿੱਚ ਬਹੁਤ ਵੱਡਾ ਨਾਮ ਆ ਬਾਈ ਦਾ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਸੀ, ਜਲਦ ਮਿਲਦੇ ਰਹਾਂਗੇ ਫਿਰ ਕਿਸੇ ਨਵੀਂ ਵੀਡੀਓ ਦੇ ਨਾਲ। ਕੈਮਰਾਮੈਨ ਗੁਰਦੀਪ ਗਿੱਲ ਦੇ ਨਾਲ ਇਜਾਜ਼ਤ ਵੱਲੋਂ ਵੱਧਦੇ ਹਾਂ, ਧੰਨਵਾਦ।